ਆਪਾਂ ਲੋਕਾਂ ਨੂੰ ਘਰ ਘਰ ਜਾ ਕੇ ਕਹਿਣਾ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਕਹਿ ਕੇ ਘੁੰਮਣ ਸਾਹਿਬ ਦੇ ਹੱਕ 'ਚ ਵੋਟਾਂ ਪਵਾ ਕੇ ਇਹਨਾਂ ਨੂੰ ਜਿਤਾਉਣਾ ਔਰ 2027 ਦਾ ਮੁੱਢ ਵੀ ਬੰਨ੍ਹਣਾ। ਔਰ ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਤੁਸੀਂ ਕਮਰ ਕੱਸੇ ਕਰ ਲਓ, ਪੂਰੇ ਜੋਸ਼ ਨਾਲ ਇਹ ਇਲੈਕਸ਼ਨ ਲੜਨੀ ਆ। ਇਹ ਤੁਹਾਡੇ ਵੀ ਫਿਊਚਰ ਦਾ ਸਵਾਲ ਆ, ਅਕਾਲੀ ਦਲ ਦੇ ਫਿਊਚਰ ਦਾ ਵੀ ਸਵਾਲ ਆ। ਇਸ ਕਰਕੇ ਤੁਸੀਂ ਆਪਣੇ ਸਿਆਸੀ ਭਵਿੱਖ ਨੂੰ ਦਿਮਾਗ 'ਚ ਰੱਖਦੇ ਹੋਏ ਮਿਹਨਤ ਕਰਨੀ ਆ, ਤਾਂ ਜੋ ਆਪਾਂ ਕੋਈ ਕਸਰ ਬਾਕੀ ਨਾ ਛੱਡੀਏ। ਹੁਣ ਇਹ ਮੌਕਾ ਵਾ ਇਤਿਹਾਸ ਬਦਲਣ ਦਾ, ਔਰ ਅਕਾਲੀ ਦਲ ਦੀ ਹਿਸਟਰੀ ਇਹੀ ਆ, ਜੇ ਇਤਿਹਾਸ ਰਚਿਆ ਤਾਂ ਸਿਰਫ ਅਕਾਲੀ ਦਲ ਨੇ ਰਚਿਆ। ਔਰ ਮੈਂ ਯਕੀਨ ਕਰਦਾ, ਮੈਂ ਤੁਹਾਡੇ ਤੇ ਯਕੀਨ ਰੱਖਦਾ ਵੀ ਤੁਸੀਂ ਇਸ ਵਾਰ ਵੀ ਘੁੰਮਣ ਸਾਹਿਬ ਨੂੰ ਜਿਤਾ ਕੇ ਬਾਈ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਵਾਂ ਇਤਿਹਾਸ ਰਚੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁੰਮਣ ਸਾਹਿਬ ਤੇ ਹੋਰ ਸੀਨੀਅਰ ਲੀਡਰਸ਼ਿਪ, ਸਾਹਮਣੇ ਬੈਠੇ ਮੇਰੇ ਨੌਜਵਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਘੁੰਮਣ ਸਾਹਿਬ, ਜਿਹੜਾ ਮੈਂ ਦੋ ਕੁ ਦਿਨ ਇਲੈਕਸ਼ਨ 'ਚ ਤੁਹਾਡੇ ਨਾਲ ਹੋ ਗਏ ਮੈਨੂੰ ਚੱਲਦਿਆਂ ਨੂੰ, ਮੈਂ ਜਿਹੜਾ ਮਾਹੌਲ ਦੇਖਿਆ, ਜਿਹੜਾ ਸਾਡੀ ਇਲੈਕਸ਼ਨ ਕੌਂਸਲ ਹੈ ਜੀ ਬਣ ਗਿਆ ਸੀ ਨਾ ਵੀ ਜਿੱਤਣ ਵਾਲੀ ਗੱਲ, ਉਹ ਬਣਦਾ ਜਾ ਰਿਹਾ। ਇਹ 'ਚ ਕੋਈ ਸ਼ੱਕ ਨਹੀਂ ਵੀ ਆਪਣਾ ਮਾਹੌਲ ਬਣਦਾ ਜਾ ਰਿਹਾ, ਪਰ ਇਹਨੂੰ ਲਗਾਤਾਰ ਕਾਇਮ ਰੱਖਣ ਲਈ ਆਪਾਂ ਨੂੰ ਦਿਨ ਰਾਤ ਮਿਹਨਤ ਕਰਨੀ ਪੈਣੀ। ਜਿੰਨੇ ਆਪਾਂ ਨੌਜਵਾਨ ਬੈਠੇ ਆ, ਆਪਾਂ ਅੱਜ ਤੋਂ ਹੀ ਇਹ ਪ੍ਰਣ ਕਰ ਲਈਏ, ਅੱਜ ਤੋਂ ਆਪਾਂ ਆਪਣੀ ਡਿਊਟੀ ਸੰਭਾਲ ਲਈਏ, ਕੋਸ਼ਿਸ਼ ਕਰੀਏ ਆਪਾਂ ਬੂਥ ਵਾਈਜ਼, ਸਾਰੇ ਮੇਰੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਬੂਥ ਵਾਈਜ਼ ਹੋ ਜਾਈਏ, ਗਲੀਆਂ ਮੁਹੱਲਿਆਂ 'ਚ ਕੋਈ ਵੱਡੇ ਇਕੱਠ ਕਰਨ ਦੀ ਆਪਾਂ ਨੂੰ ਲੋੜ ਨਹੀਂ, ਘਰ ਘਰ ਜਾ ਕੇ ਲੋਕਾਂ ਨੂੰ ਇੱਕ ਗੱਲ ਸਮਝਾਉਣ ਦੀ ਲੋੜ ਆ, ਕਿਉਂਕਿ ਲੋਕਾਂ ਨੇ ਬਹੁਤ ਸੱਟਾਂ ਖਾਧੀਆਂ। 5 ਸਾਲ ਕਾਂਗਰਸ ਰਹੀ, ਡੱਕਾ ਨਹੀਂ ਕਿਸੇ ਨੇ ਇੱਥੇ ਤੋੜਿਆ। 3 ਸਾਲ ਆਹ ਸਰਕਾਰ ਨੂੰ ਬਣਦੇ ਹੋ ਗਏ। ਮੈਨੂੰ ਲੱਗਦਾ ਮੁੱਖ ਮੰਤਰੀ ਰਾਤ ਨੂੰ ਹੋਰ ਸੁਪਨੇ ਦਿਖਾਉਂਦਾ ਤੇ ਸਵੇਰ ਤੱਕ ਜਾਨ ਸਮਝਿਆ ਹੁੰਦਾ। ਪਹਿਲਾਂ ਕਹਿੰਦੇ ਜੀ BMW ਦੀ ਫੈਕਟਰੀ ਹੋਣੀ ਸੀ, ਇੰਨੇ ਮੁੰਡੇ ਨੌਜਵਾਨ ਸਾਡੇ ਨੌਕਰੀ ਲੱਗ ਜਾਣੇ ਆ, ਉਹ ਨਹੀਂ ਕੁਛ ਹੋਇਆ ਜੀ। ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਉਹ ਵੀ ਗੱਲਾਂ ਝੂਠੀਆਂ ਰਹਿ ਗਈਆਂ। ਹੋਰ ਬਹੁਤ ਵੱਡੀਆਂ ਜਿਹੜੇ ਵੱਡੇ ਵੱਡੇ ਵਾਅਦੇ, ਚਾਹੇ ਬੀਬੀਆਂ ਨਾਲ ਕੀਤੇ ਸੀ 1000 ਦੀ ਗੱਲ ਕਰੀਏ, ਪੈਨਸ਼ਨ ਦੀ ਗੱਲ ਕਰਦੇ ਸੀ, ਕਹਿੰਦੇ 2500 ਪੈਨਸ਼ਨ ਕਰ ਦੇਣੀ ਆ, ਉਹ ਨਹੀਂ ਹੋ ਸਕੀ। ਦੇਖੋ, ਅੱਜ ਥੱਲੇ ਵਾਲੇ ਵਰਗ ਤੇ ਜਾਣ ਦੀ ਲੋੜ ਆ। ਅੱਜ ਅਸੀਂ ਜੋ ਗਲੀਆਂ 'ਚ ਜਾਂ ਅਸੀਂ ਐਜ਼ ਏ ਕੌਂਸਲਰ ਲੋਕਾਂ 'ਚ ਵਿਚਰਦੇ ਤਾਂ ਲੋਕਾਂ 'ਚ ਇਹਨਾਂ ਦੀ ਮੁਖਾਲਫਤ ਬਹੁਤ ਆ। ਅੱਜ ਝਾੜੂ ਨੂੰ ਗਾਲਾਂ ਕੱਢਦੇ ਨੇ ਲੋਕ।
ਤੋਂ ਖਾਸ ਕਰਕੇ ਬੀਬੀਆਂ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਦਾ ਵਾਅਦਾ ਸੀ, ਉਹਨਾਂ ਨੂੰ ਨਹੀਂ ਮਿਲ ਸਕਿਆ। 2500 ਪੈਨਸ਼ਨ ਸੀ, ਉਹ ਨਹੀਂ ਮਿਲ ਸਕੀ। ਜਿਹੜੀ ਬਿਜਲੀ ਫ੍ਰੀ ਦੀ ਲਾਰੇ ਲਾਈ ਉਹਨਾਂ ਨੇ ਗੱਲ ਕਰਦੇ, ਉਹ ਵੀ ਆਦ ਲਿਆ ਕਿ ਜਿਹੜੀ ਬਿਜਲੀ ਫ੍ਰੀ ਉਹ ਵੀ ਬੰਦ ਹੋਈ ਹੋਈ ਹੈ। ਇਸ ਕਰਕੇ ਆਪਾਂ ਨੂੰ ਸਿਰਫ ਇੱਕ ਮੌਕਾ ਅਜ਼ਮਾਉਣ ਦੀ ਲੋੜ ਆ। ਪਰਮਾਤਮਾ ਨੇ ਕਿਰਪਾ ਕਰ ਦੇਣੀ ਹੈ ਘੁੰਮਣ ਸਾਹਿਬ ਤੇ, ਤੇ ਇਹਦਾ ਜਿਹੜਾ ਲਾਹਾ ਖੱਟਣਾ, ਜਿਹਨੂੰ ਕਹਿੰਦੇ ਨੰਬਰ ਬਣਾਉਣੇ, ਉਹ ਤੁਹਾਡੇ ਹੱਥ 'ਚ।
ਮੇਰੇ ਤੇ FIR register ਕਰਤੀ ਜਾਵੇ।
ਕਿਹਨੇ ਕਿਹਾ ਜੀ?
ਮੈਂ ਤੁਹਾਨੂੰ ਨਾਮ ਲੈ ਕੇ ਕਹਿ ਰਿਹਾ ਕਿ ਉੱਥੋਂ ਦੇ ਈ ਬਲਾਕ ਦੇ ਜਿਹੜੇ ਪਾਰਕ ਦੇ ਪ੍ਰਧਾਨ ਸਾਹਿਬ ਹੈਗੇ ਆ, ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਗੱਲ ਕੀਤੀ ਹੈ।
ਸਰ, ਉਹਨਾਂ ਦਾ ਕੋਈ ਨਾਮ ਹੈ ਕਿ ਰਹਿਣ ਦੇ ਬਹੁਤ
ਮੈਂ ਇੰਨੀ ਗੱਲ ਜਿੰਨੀ ਕੀਤੀ ਹੈ, ਪਲੀਜ਼ ਉਹਨਾਂ ਕਰ ਲਓ ਸੀ। ਔਰ ਮੈਨੂੰ ਬੜਾ ਦੁੱਖ ਲੱਗਿਆ ਕਿ ਹਾਲਾਤ ਇਹ ਪੈਦਾ ਹੋ ਗਏ ਹੈ ਕਿ ਅੱਜ ਡੈਮੋਕ੍ਰੇਸੀ ਹੈ ਔਰ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਇੱਕ ਇਲੈਕਸ਼ਨ ਲੜਨ ਜਾ ਰਹੇ ਹਾਂ। ਅਗਰ ਸਾਡੀ ਡੈਮੋਕ੍ਰੇਸੀ ਜਿਹੜੀ ਹੈਗੀ ਹੈ, ਉਹਦੇ ਤੇ ਹੀ ਹਮਲੇ ਹੋ ਰਹੇ ਹੈ, ਜਿਹੜੇ ਬੰਦੇ ਮੀਟਿੰਗਸ ਕਰਾ ਰਹੇ ਹੈਗੇ ਨੇ, ਅਗਰ ਉਹਨਾਂ ਤੇ ਹਮਲੇ ਹੋ ਰਹੇ ਹੈ, ਕੋਈ ਪਾਰਟੀ ਕਰ ਰਹੀ ਹੈ ਸਾਡੀ, ਜੇ ਸਾਡੀ ਮੀਟਿੰਗ ਕਰਾ ਰਹੀ ਹੈ ਤਾਂ ਆਪੋਜੀਸ਼ਨ ਪਾਰਟੀ ਵਾਲੀ ਅਗਰ ਕੋਈ ਵੀ ਕਰਵਾ ਰਿਹਾ ਹੈਗਾ, ਤਾਂ ਇੱਕ ਬਹੁਤ ਨਿੰਦਣਯੋਗ ਚੀਜ਼ ਹੈ। ਮੈਂ ਇੱਕ ਗੱਲ ਦੀ ਗਰੰਟੀ ਕਰ ਦਿੰਦਾ, ਮੈਂ ਜਿਹੜੀ ਹੁਣ ਗਰੰਟੀ ਕਰਨ ਲੱਗਿਆ, ਮੈਂ ਗਰੰਟੀ ਆ ਹੋਰ ਨਹੀਂ ਕਰਦਾ ਹੁੰਦਾ। ਮੇਰੇ ਕਿਸੇ ਵਰਕਰ ਤੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ, ਮੇਰੇ ਦੋਸਤ ਤੇ, ਮੇਰੇ ਪਰਿਵਾਰ ਤੇ, ਮੇਰੇ ਮਿੱਤਰ ਤੇ ਜੇ ਕਿਸੇ ਕਿਸਮ ਦਾ ਹਮਲਾ ਹੋਇਆ, ਮੇਰੇ ਨਾਲ ਤਾਂ 3500, ਮੇਰੇ 3500 ਵਕੀਲ ਭਰਾਵਾਂ ਦੀ ਮੇਰੀ ਫੌਜ ਖੜੀ ਹੈ। ਅਦਾਲਤਾਂ ਵਿੱਚ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਫੈਸਲਾ ਅਦਾਲਤ ਨੇ ਕਰਨਾ ਹੈ। ਜਿਹੜੇ ਜਿਹੜੇ ਅਫਸਰ, ਮੇਰੀ ਬੇਨਤੀ ਹੈ ਹੱਥ ਜੋੜ ਕੇ ਉਹਨਾਂ ਨੂੰ, ਉਹ ਇਹ ਸਰਕਾਰ ਦਾ ਹੱਥ ਠੋਕਾ ਬਣਨ ਨੂੰ ਫਿਰਦੇ ਆ, ਉਹਨਾਂ ਨੂੰ ਦੱਸ ਦਵਾਂ, ਸਰਕਾਰਾਂ ਬਦਲ ਜਾਣੀਆਂ ਨੇ, ਆਹ ਸਾਲ ਡੇਢ ਦੀ ਗੱਲ ਹੈ। ਸਰਕਾਰ ਅੱਗੇ ਹੀ ਬਦਲਦੀ ਰਹੀਆਂ ਨੇ, ਸਰਕਾਰ ਹੁਣ ਹੀ ਬਦਲ ਜਾਣੀ ਹੈ। ਪਰ ਅਸੀਂ ਨਹੀਂ ਬਦਲਣਾ, ਸਾਡੇ ਵਰਕਰ ਨੇ ਨਹੀਂ ਬਦਲਣਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜੁਝਾਰੂ ਨੇ। ਮੇਰਾ ਪਰਿਵਾਰ ਜਿਹੜਾ ਲਾਇਰਸ ਦਾ, ਵਕੀਲਾਂ ਦਾ ਹੈਗਾ, ਉਹ ਸਭ ਤੋਂ ਵੱਧ ਜੁਝਾਰੂ ਹੈ। ਉਹ ਲੜਨਾ ਵੀ ਜਾਣਦਾ ਹੈ ਔਰ ਢਾਹਣਾ ਵੀ ਜਾਣਦਾ ਹੈ। ਸਾਨੂੰ ਕਾਨੂੰਨ ਪਤਾ ਹੈ, ਅਸੀਂ ਕਾਨੂੰਨ ਦੀ ਲੜਾਈ ਕਰਨਾ ਜਾਣਦੇ ਹਾਂ। ਜੇ ਮੇਰੇ ਵਰਕਰ ਦੇ ਉੱਤੇ ਜਾਂ ਸਾਡੇ ਕਿਸੇ ਵਕੀਲ ਦੇ ਉੱਤੇ ਕਿਸੇ ਨੂੰ ਥ੍ਰੈਟ ਆਈ ਜਾਂ ਕਿਸੇ ਤੇ ਕੋਈ ਗੈਰ ਕਾਨੂੰਨੀ ਕਾਰਵਾਈ ਹੋਈ, ਤਾਂ ਸਭ ਤੋਂ ਅੱਗੇ ਮੈਂ ਖੜੂੰਗਾ। ਮੈਂ ਅੱਗੇ ਐਜ਼ ਬਤੌਰ ਪ੍ਰਧਾਨ 5 ਸਾਲ ਜੋ ਰਿਹਾ ਬਾਰ ਦਾ, ਉਦੋਂ ਵੀ ਖੜਦਾ ਰਿਹਾ, ਕਿਸੇ ਤੇ ਆਂਚ ਨਹੀਂ ਆਉਣ ਦੇਣੀ। ਔਰ ਮੈਂ ਅੱਜ ਤੁਹਾਡੇ ਜਰੀਏ ਉਹ ਕੈਂਡੀਡੇਟਸ ਨੂੰ, ਸਾਰਿਆਂ ਨੂੰ।
ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਆਪਾਂ ਵਿਚਾਰਾਂ ਦੀ ਲੜਾਈ ਲੜੀਏ, ਨਾ ਕਿ ਆਪਾਂ ਆ ਹਮਲਿਆਂ ਦੀ ਲੜਾਈ ਲੜੀਏ, ਨਾ ਕਿ ਅਸੀਂ ਕਿਸੇ ਬੰਦੇ ਨੂੰ ਥ੍ਰੈਟ ਕਰੀਏ, ਕੋਰਸ ਕਰੀਏ। ਇਹ ਕੰਮ ਜਿਹੜੇ ਹੈਗੇ ਆ, ਬਹੁਤ ਛੋਟੇ ਕੰਮ ਹੁੰਦੇ ਆ। ਅਗਰ ਅਸੀਂ ਇਹ ਕੰਮਾਂ 'ਚ ਪੈ ਗਏ ਤੇ ਸਾਰੀ ਉਮਰ ਅਦਾਲਤਾਂ 'ਚ ਰੁਲਦੇ ਰਵਾਂਗੇ। ਮੈਨੂੰ ਭਰੋਸਾ ਹੈ ਕਿ ਕੋਈ ਵੀ, ਮੈਂ ਕਹਿ ਰਿਹਾ, ਅਫਸਰ ਜਿਹੜਾ ਹੈਗਾ ਉਹ ਧਿਰ ਬਣ ਕੇ ਰਾਜੀ ਨਹੀਂ ਹੋਊਗਾ, ਕਿਉਂਕਿ ਧਿਰ ਤਾਂ ਆਪਾਂ ਇੱਕ ਵਾਰ ਬਣ ਜਾਂਦੇ ਆ, ਅਦਾਲਤਾਂ 'ਚ ਸਾਰੀ ਉਮਰ ਇੱਥੇ ਕੱਢਣੀ ਪੈਂਦੀ ਹੈ। ਸਾਡਾ ਤਾਂ ਕੰਮ ਹੀ ਅਦਾਲਤਾਂ 'ਚ ਰਹਿਣਾ। ਸਾਡੇ ਤਾਂ ਜਿੱਤੇ ਤਾਂ ਵੀ ਅਦਾਲਤਾਂ 'ਚ, ਨਾ ਜਿੱਤੇ ਤਾਂ ਵੀ ਅਦਾਲਤਾਂ 'ਚ। ਅਸੀਂ ਅਦਾਲਤ ਛੱਡਣੀ ਨਹੀਂ। ਜਿਹੜੀ ਸਾਡੀ ਵਰਦੀ ਹੈ, ਉਹ ਸਾਡੀ ਚਮੜੀ ਹੈ। ਹਰ ਨੌਕਰੀ ਪੇਸ਼ਾ ਕਰਨ ਵਾਲੇ ਦੀ ਜਿਹੜੀ ਵਰਦੀ ਹੈ, ਉਹ ਉਹਦੀ ਕਈ 58 ਸਾਲ ਨਾਲ, ਕਈ 60 ਸਾਲ ਨਾਲ ਉਹ ਉਤਰ ਜਾਂਦੀ ਹੈ। ਇੱਕ ਵਕੀਲ ਹੀ ਇਦਾਂ ਦਾ ਪੇਸ਼ਾ ਹੈ ਜਿਹਦੀ ਚਮੜੀ, ਉਹਦੀ ਵਰਦੀ ਉਹਦੇ ਨਾਲ ਹੀ ਜਾਂਦੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.